ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸੋ ਇੱਕ ਨਵਾਂ ਟ੍ਰੈਂਡ Australia ਦੇ ਵਿੱਚ ਅਸੀਂ ਵੇਖਿਆ ਹੈ ਕਿ ਡਿਪਲੋਮਾ ਟੂ ਡਿਗਰੀ ਦੇ ਜਿਹੜੇ ਬਹੁਤ ਅੱਛੇ ਯੂਨੀਵਰਸਿਟੀਆਂ ਨਾਲ ਜੁੜੇ college ਨੇ, ਉਹਨਾਂ ਦੇ ਵੀਜ਼ੇ ਬਹੁਤ ਆ ਰਹੇ ਨੇ। ਹੁਣ ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਨੂੰ refusal ਨੇ ਕਾਲਜਾਂ ਚੋਂ, ਕਿਉਂਕਿ ਉਹ ਬਹੁਤ ਸਧਾਰਨ college ਚੋਂ ਹੁੰਦੇ ਨੇ। ਇਹਦਾ ਡਿਫਰੈਂਸ ਮਨਪ੍ਰੀਤ ਚੀਮਾ ਜੀ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵਿਦਿਆਰਥੀ ਕਿੰਨ੍ਹਾਂ colleges ਦੇ ਵਿੱਚ ਐਡਮਿਸ਼ਨ ਲੈਣ ਤੇ ਕਿਉਂ ਲੈਣ ਤੇ ਕਿਸ ਤਰ੍ਹਾਂ ਦੇ ਪ੍ਰੋਫਾਈਲ ਤੇ ਕਿੰਨਾ ਕੁ ਖਰਚਾ D2D ਪ੍ਰੋਗਰਾਮਾਂ ਦੇ ਵਿੱਚ ਆ ਜਾਂਦਾ ਹੈ। ਚੀਮਾ ਜੀ, ਬਹੁਤ ਸਵਾਗਤ ਹੈ। ਸੋ ਇਸ ਟੌਪਿਕ ਨੂੰ ਤੁਸੀਂ ਐਡਰੈਸ ਕਰੋ।
ਦੇਖੋ, ਜਿਹੜੇ ਡਿਪਲੋਮਾ ਟੂ ਡਿਗਰੀ ਹੈ, ਪਹਿਲਾਂ ਲੋਕਾਂ ਦੀ ਇਹ ਮੈਂਟੈਲਿਟੀ ਸੀਗੀ ਯਾਰ ਇਹਦੇ ਚ visa ਸਕਸੈਸ ਰੇਟ ਸ਼ਾਇਦ ਘੱਟ ਹੈ। ਕੱਲੇ ਡਿਪਲੋਮਾਸ ਦੇ ਵਿੱਚ ਤਾਂ Australia ਦੇ ਵਿੱਚ ਵੈਸੇ visa ਨਹੀਂ ਮਿਲਦਾ, ਹਮੇਸ਼ਾ ਵੀਜ਼ਾਸ ਆਉਂਦੇ ਆ ਡਿਪਲੋਮਾ ਟੂ ਡਿਗਰੀ ਦੇ ਵਿੱਚ। ਉਹ ਵੀ ਜੋ ਅਸੀਂ ਲਾਸਟ ਇਨਟੇਕ ਦੇ ਵਿੱਚ ਦੇਖਿਆ ਕਿ high commission ਨੇ ਆਲਮੋਸਟ ਸਾਰੇ ਹੀ ਬੱਚਿਆਂ ਨੂੰ ਵੀਜ਼ਾਸ ਦੇ ਦਿੱਤੇ ਜਿੰਨਿਆਂ ਨੇ ਵੀ ਡਿਪਲੋਮਾ ਟੂ ਡਿਗਰੀ ਦੇ ਵਿੱਚ ਅਪਲਾਈ ਕੀਤਾ ਸੀਗਾ। ਤਾਂ ਹੁਣ ਸਾਡਾ ਵੀ ਕੌਨਫੀਡੈਂਸ ਵੱਧ ਗਿਆ, ਸਾਨੂੰ ਵੀ ਇਹ ਫੀਲ ਹੋਣ ਲੱਗ ਗਿਆ ਕਿ ਇਹ ਇੱਕ ਬਹੁਤ ਅੱਛੀ ਆਪਸ਼ਨ ਹੋ ਸਕਦੀ ਹੈ ਬੱਚਿਆਂ ਲਈ। ਦੇਖੋ, ਹਰ ਬੱਚਾ 80% ਵਾਲਾ ਨਹੀਂ ਹੋ ਸਕਦਾ, 90% ਵਾਲਾ ਨਹੀਂ ਹੋ ਸਕਦਾ। ਕੁਝ ਬੱਚਿਆਂ ਦੇ 65% ਵੀ ਹੋਣਗੇ, ਕਿਸੇ ਦੇ 50% ਵੀ ਹੋਣਗੇ, ਕਿਸੇ ਦੇ 60% ਵੀ ਹੋਣਗੇ ਔਰ ਕਈਆਂ ਦੇ ਆਈਲੈਟਸ ਦੇ ਵਿੱਚ 5.5 ਵੀ ਹੋਣਗੇ ਸਕੋਰ, ਜਾਂ ਓਵਰਆਲ 6 ਹੈ, ਨਾਟ ਲੈਸ ਦੈਨ 5.5 ਹੈ। ਇਦਾਂ ਦੇ ਬੱਚਿਆਂ ਲਈ ਡਿਪਲੋਮਾ ਟੂ ਡਿਗਰੀ ਇੱਕ ਬਹੁਤ ਅੱਛੀ ਆਪਸ਼ਨ ਹੈ ਔਰ universities ਵੀ ਬਹੁਤ ਖੁਸ਼ ਹੋ ਕੇ ਇਸ ਟਾਈਮ ਐਡਮਿਸ਼ਨ ਦੇ ਰਹੀਆਂ ਔਰ high commission visa ਵੀ ਦੇ ਰਿਹਾ। ਦੇਖੋ, ਫਰਕ ਕੀ ਹੈ? ਡਿਪਲੋਮਾ ਐਕਚੁਅਲੀ, ਦੇਖੋ, ਡਿਪਲੋਮਾ ਬਣਿਆ ਹੀ ਇਸ ਕਰਕੇ ਹੈ, ਜਿਹੜੀਆਂ ਹੁਣ ਮੰਨ ਲਓ ਕੋਈ university ਹੈ, ਦਾ ਲਟਰੋਬ university ਦਾ ਲਟਰੋਬ college ਹੈ। ਹੁਣ university ਨੂੰ ਵੀ ਪਤਾ ਵੀ ਹਰ ਬੱਚਾ ਡਾਇਰੈਕਟਲੀ ਐਲੀਜੀਬਲ ਨਹੀਂ ਹੈ, ਪਰ ਉਹ that doesn't ਮੀਨ ਕਿ ਬੱਚੇ 'ਚ ਕੈਪੇਬਿਲਿਟੀ ਨਹੀਂ ਹੈ। ਤਾਂ ਉਹਨਾਂ ਨੇ ਡਿਪਲੋਮਾ ਟੂ ਡਿਗਰੀ ਇੱਕ ਪਾਥਵੇ ਬਣਾਤਾ ਕਿ ਤੁਸੀਂ ਇੱਕ ਸਾਲ ਡਿਪਲੋਮਾ ਕਰਕੇ ਸੈਕੰਡ ਈਅਰ ਬੈਚਲਰਸ ਦੇ ਵਿੱਚ ਸਾਡੀ university ਦੇ ਵਿੱਚ ਆ ਜਾਓ, ਤਾਂ ਜੋ ਜਿੱਥੇ ਤੁਸੀਂ ਲੈਕ ਕਰ ਰਹੇ ਹੋ ਅਸੀਂ ਉਹ ਚੀਜ਼ਾਂ ਨੂੰ ਇੰਪਰੂਵ ਕਰ ਦਈਏ ਔਰ ਤੁਸੀਂ ਬੱਚਿਆਂ ਦੇ ਨਾਲ ਹੀ, ਜਿਹੜੇ ਦੂਸਰੇ ਬੱਚੇ ਉਹਨਾਂ ਦੇ ਨਾਲ ਹੀ ਆਪਣੀ ਡਿਗਰੀ ਨੂੰ ਕੰਪਲੀਟ ਕਰਕੇ ਨਿਕਲ ਜਾਓ। ਸੋ ਮੇਰੇ ਖਿਆਲ ਦੇ ਵਿੱਚ ਇਹ ਇੱਕ ਬਹੁਤ ਅੱਛੀ ਆਪਸ਼ਨ ਹੈ ਔਰ ਹਰ ਬੱਚੇ ਨੂੰ ਆਪਟ ਕਰਨੀ ਚਾਹੀਦੀ ਹੈ ਜਿਹੜਾ ਬੱਚਾ ਕਿਸੇ ਨਾ ਕਿਸੇ ਰੀਜ਼ਨ ਤੋਂ ਡਾਇਰੈਕਟਲੀ ਬੈਚਲਰਸ 'ਚ ਨਹੀਂ ਜਾ ਰਿਹਾ। ਕਈ ਵਾਰੀ ਅਸੀਂ ਦੇਖਿਆ ਕਿ ਜਿਹੜੇ ਬੱਚੇ ਡਿਪਲੋਮਾਸ 'ਚ ਜਾ ਰਹੇ, ਉਹ ਜ਼ਿਆਦਾ ਸਕਸੈਸਫੁਲ ਹੋ ਰਹੇ ਡਾਇਰੈਕਟਲੀ ਬੈਚਲਰਸ ਵਾਲਿਆਂ ਨਾਲੋਂ, ਕਿਉਂਕਿ ਉਹ ਡਿਪਲੋਮਾ ਦੇ ਵਿੱਚ ਥੋੜਾ ਜਿਹਾ ਪ੍ਰੈਸ਼ਰ ਘੱਟ ਹੁੰਦਾ, ਬੱਚਾ ਈਜ਼ੀਲੀ ਕੋਪ ਅਪ ਕਰ ਲੈਂਦਾ ਸਿਚੁਏਸ਼ਨ ਦੇ ਨਾਲ। ਨਵਾਂ ਕੰਟਰੀ ਹੁੰਦਾ, ਇੰਨਾ ਸਿਲੇਬਸ ਨਹੀਂ ਹੁੰਦਾ, ਥੋੜਾ ਜਿਹਾ ਉਹਨੂੰ ਐਡਜਸਟ ਹੋਣ ਦੀ ਇੱਕ ਮੌਕਾ ਮਿਲ ਜਾਂਦਾ, ਉਹਦਾ ਇੰਟਰਸਟ ਵੀ ਕ੍ਰੀਏਟ ਹੋ ਜਾਂਦਾ ਔਰ ਉਹ ਬੱਚੇ ਜ਼ਿਆਦਾ ਸਕਸੈਸਫੁਲ ਹੋ ਜਾਂਦੇ ਜਿਹੜੇ ਬੱਚੇ ਡਾਇਰੈਕਟਲੀ ਬੈਚਲਰਸ ਦੇ ਵਿੱਚ ਜਾ ਰਹੇ ਆ। ਸੋ ਮੈਂ ਇਹੀ ਕਹੂੰਗਾ ਕਿ ਅਗਰ ਕਿਸੇ ਬੱਚੇ ਦੇ ਪਲੱਸ 2 ਦੇ ਵਿੱਚ ਨੰਬਰ ਕਿਸੇ ਰੀਜ਼ਨ ਤੋਂ ਵੀ ਘੱਟ ਰਹਿ ਗਏ ਆ, 55% ਤੋਂ ਉੱਪਰ ਨੇ, 65 ਤੋਂ ਨੀਚੇ ਨੇ, ਆਈਲੈਟਸ 'ਚ ਸਕੋਰ ਘੱਟ ਹੈ, ਨਹੀਂ ਆ ਰਿਹਾ, ਬਾਰ-ਬਾਰ ਦੇ ਰਹੇ ਹੋ, ਤੁਸੀਂ ਬਿਨਾਂ ਕਿਸੇ ਟੈਨਸ਼ਨ ਤੋਂ ਡਿਪਲੋਮਾ ਟੂ ਡਿਗਰੀ ਪ੍ਰੋਗਰਾਮਸ ਦੇ ਵਿੱਚ ਅਪਲਾਈ ਕਰੋ ਔਰ 101% visa ਸਕਸੈਸ ਰੇਟ, ਜਿੱਦਾਂ ਕਿ ਅਸੀਂ ਪਿਛਲੀ ਵਾਰ ਦੇਖਿਆ, ਮੈਨੂੰ ਲੱਗਦਾ ਆਲਮੋਸਟ ਹਰ ਬੱਚੇ ਨੂੰ visa ਮਿਲਿਆ ਔਰ ਜੁਲਾਈ ਇਨਟੇਕ 'ਚ ਵੀ ਵੀਜ਼ਾਸ ਮਿਲਣਗੇ।
ਚਲੋ, ਇਹ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਮਨਪ੍ਰੀਤ ਚੀਮਾ ਜੀ ਨੇ ਸਾਂਝੀ ਕੀਤੀ ਹੈ। ਸੋ ਸਾਰੇ ਵਿਦਿਆਰਥੀ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ, ਉਹ ਲੜ ਬੰਨ੍ਹ ਲੈਣ ਤੇ ਫੋਨ ਕਰ ਲਓ, ਜ਼ਿਆਦਾ ਜਾਣਕਾਰੀ ਹਾਸਲ ਕਰ ਲਓ ਤੇ ਫਾਈਲ ਲੌਜ ਕਰ ਲਓ। Thank you so much.
Thank you sir.